ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਲੂ ਬੈਂਗਣ ਦੀ ਮਸਾਲੇਦਾਰ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਆਲੂ ਬੈਂਗਣ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ। ਹਾਂਜੀ, ਆਲੂ ਬੈਂਗਣ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਪੰਜ ਸੌ ਗ੍ਰਾਮ ਬੈਂਗਣ ਲਏ ਆ ਤੇ ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਸੱਤ ਸੌ ਗ੍ਰਾਮ ਆਪਾਂ ਆਲੂ ਲਏ ਆ। ਜੇ ਤੁਹਾਨੂੰ ਆਲੂ ਘੱਟ ਪਸੰਦ ਹੈ ਤਾਂ ਤੁਸੀਂ ਆਲੂ ਘੱਟ ਵੀ ਪਾ ਸਕਦੇ ਹੋ। ਪੰਜ ਪਿਆਜ਼ ਲਏ ਆ, ਇਹ ਮੇਰੇ ਕੋਲ ਛੋਟੇ ਪਿਆਜ਼ ਹੈ, ਜੇਕਰ ਤੁਹਾਡੇ ਕੋਲ ਵੱਡੇ ਪਿਆਜ਼ ਆ ਤਾਂ ਤੁਸੀਂ ਦੋ ਲੈ ਸਕਦੇ ਹੋ। ਇੱਕ ਟੁਕੜਾ ਅਦਰਕ ਦਾ ਤੇ ਚਾਰ ਆਪਾਂ ਹਰੀ ਮਿਰਚ ਲਈ ਹੈ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਸਾਰਾ ਸਮਾਨ ਇਹਨੂੰ ਆਪਾਂ ਕੱਟ ਕੇ ਤਿਆਰ ਕਰ ਲੈਂਦੇ ਹਾਂ। ਬੈਂਗਣ ਦੀ ਜਿਹੜੀ ਹਰੀ ਡੰਡੀ ਹੈ ਇਹਨੂੰ ਆਪਾਂ ਉਤਾਰ ਦਿਆਂਗੇ, ਇਹ ਨਹੀਂ ਆਪਾਂ ਵਿੱਚ ਪਾਵਾਂਗੇ। ਤੇ ਬੈਂਗਣਾਂ ਨੂੰ ਆਪਾਂ ਪਾਣੀ ਦੇ ਵਿੱਚ ਕੱਟਾਂਗੇ, ਕਿਉਂਕਿ ਕੱਟਣ ਤੋਂ ਬਾਅਦ ਜਦੋਂ ਇਹਨਾਂ ਨੂੰ ਹਵਾ ਲੱਗਦੀ ਹੈ ਤਾਂ ਇਹਨਾਂ ਦਾ ਰੰਗ ਹੈ ਜਿਹੜਾ ਕਾਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਹੀ ਕੱਟਾਂਗੇ। ਜ਼ਿਆਦਾ ਮੋਟੇ ਪੀਸ ਨਹੀਂ ਕਰਨੇ ਤੇ ਨਾ ਹੀ ਜ਼ਿਆਦਾ ਪਤਲੇ ਕਰਨੇ, ਇੱਦਾਂ ਨਾਰਮਲ ਜਿਹੇ ਪੀਸ ਕਰਨੇ ਆਪਾਂ। ਲਓ ਜੀ, ਬੈਂਗਣ ਆਪਾਂ ਸਾਰੇ ਕੱਟ ਲਏ ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਪਾਣੀ ਦੇ ਵਿੱਚ ਪਾ ਕੇ ਰੱਖਾਂਗੇ। ਤੇ ਜਦੋਂ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚ ਪਾਉਣਾ, ਉਸ ਤੋਂ ਦੋ ਤਿੰਨ ਮਿੰਟ ਪਹਿਲਾਂ ਆਪਾਂ ਇਹਨਾਂ ਨੂੰ ਪਾਣੀ ਤੋਂ ਬਾਹਰ ਕੱਢ ਲਾਂਗੇ। ਤੇ ਹੁਣ ਆਪਾਂ ਆਲੂ ਵੀ ਕੱਟ ਕੇ ਤਿਆਰ ਕਰ ਲੈਂਦੇ। ਆਲੂ ਵੀ ਆਪਾਂ ਪਾਣੀ ਦੇ ਵਿੱਚ ਹੀ ਕੱਟਾਂਗੇ, ਕਿਉਂਕਿ ਆਲੂ ਵੀ ਛੇਤੀ ਕਾਲੇ ਹੋਣ ਲੱਗ ਜਾਂਦੇ ਆ। ਛਿਲਕਾ ਉਤਾਰ ਲਾਂਗੇ ਪਹਿਲਾਂ ਆਲੂਆਂ ਦਾ। ਆਲੂ ਵੀ ਆਪਾਂ ਨਾ ਹੀ ਜ਼ਿਆਦਾ ਮੋਟੇ ਪੀਸ ਕਰਨੇ ਇਹਦੇ ਤੇ ਨਾ ਹੀ ਜ਼ਿਆਦਾ ਪਤਲੇ। ਲਓ ਜੀ, ਆਲੂ ਵੀ ਆਪਾਂ ਕੱਟ ਲਏ ਤੇ ਹੁਣ ਆਪਾਂ ਆਲੂਆਂ ਨੂੰ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਾਂਗੇ, ਤਾਂ ਜੋ ਇਹਦਾ ਜਿਹੜਾ ਸਟਾਰਚ ਹੈ ਉਹ ਨਿਕਲ ਜਾਵੇ। ਆਲੂਆਂ ਨੂੰ ਆਪਾਂ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਹੁਣ ਆਪਾਂ ਆਲੂਆਂ ਨੂੰ ਇਸੇ ਤਰ੍ਹਾਂ ਹੀ ਪਾਣੀ ਦੇ ਵਿੱਚ ਪਾ ਕੇ ਰੱਖਾਂਗੇ। ਤੇ ਜਦੋਂ ਆਪਾਂ ਆਲੂਆਂ ਨੂੰ ਕੜਾਹੀ ਦੇ ਵਿੱਚ ਪਾਉਣਾ ਹੈ, ਉਸ ਤੋਂ ਦੋ ਤਿੰਨ ਮਿੰਟ ਪਹਿਲਾਂ ਆਪਾਂ ਆਲੂ ਪਾਣੀ ਦੇ ਵਿੱਚੋਂ ਬਾਹਰ ਕੱਢ ਲਾਂਗੇ। ਤੇ ਹੁਣ ਆਪਾਂ ਪਿਆਜ਼, ਅਦਰਕ ਤੇ ਹਰੀ ਮਿਰਚ ਵੀ ਕੱਟ ਕੇ ਤਿਆਰ ਕਰ ਲੈਂਦੇ ਹਾਂ।
ਪਿਆਜ਼ ਆਪਾਂ ਮੋਟੇ-ਮੋਟੇ ਕੱਟਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ। ਇਸ ਤਰ੍ਹਾਂ ਇਹਨੂੰ ਸਲਾਈਸਸ ਦੇ ਵਿੱਚ ਕੱਟਾਂਗੇ ਇੱਦਾਂ। ਲਓ ਜੀ, ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਸਲਾਈਸਸ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਅਦਰਕ ਤੇ ਹਰੀ ਮਿਰਚ ਨੂੰ ਬਰੀਕ ਕੱਟ ਲੈਂਦੇ ਹਾਂ, ਬਿਲਕੁਲ ਬਰੀਕ ਕੱਟਾਂਗੇ। ਲਓ ਜੀ, ਕਟਿੰਗ ਆਪਣੀ ਸਾਰੀ ਹੋ ਗਈ ਤੇ ਉਧਰ ਕੜਾਹੀ ਵੀ ਆਪਣੀ ਗਰਮ ਹੋ ਗਈ ਤੇ ਹੁਣ ਆਪਾਂ ਤੜਕਾ ਲਾਉਣ ਦੇ ਲਈ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਤਿੰਨ ਚਾਰ ਚਮਚ ਆਪਾਂ ਸਰ੍ਹੋਂ ਦਾ ਤੇਲ ਲਿਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਕੋਈ ਵੀ ਆਪਾਂ ਸੁੱਕੀ ਸਬਜ਼ੀ ਜਦੋਂ ਬਣਾਉਂਦੇ ਆ ਤਾਂ ਸਰ੍ਹੋਂ ਦੇ ਤੇਲ ਦੇ ਵਿੱਚ ਸੁੱਕੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਵੀ ਸੁੱਕੀ ਸਬਜ਼ੀ ਬਣਾਓ ਤਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਈ ਜਾਵੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਤੇਲ ਨੂੰ ਥੋੜ੍ਹੀ ਦੇਰ ਲਈ ਠੰਡਾ ਹੋਣ ਦੇਵਾਂਗੇ, ਕਿਉਂਕਿ ਜੇਕਰ ਆਪਾਂ ਗਰਮ ਤੇਲ ਦੇ ਵਿੱਚ ਖੜੇ ਮਸਾਲੇ ਪਾ ਦਿੰਦੇ ਹਾਂ ਤਾਂ ਉਹ ਮੱਚ ਜਾਂਦੇ ਆ। ਇਸ ਕਰਕੇ ਤੇਲ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਾਂਗੇ। ਲਓ ਜੀ, ਤੇਲ ਆਪਣਾ ਠੰਡਾ ਹੋ ਗਿਆ ਤੇ ਹੁਣ ਆਪਾਂ ਦੁਬਾਰਾ ਗੈਸ ਔਨ ਕਰ ਲੈਂਦੇ ਹਾਂ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ ਤੇ ਹੁਣ ਆਪਾਂ ਇੱਕ ਛੋਟਾ ਚਮਚ ਜੀਰਾ ਪਾਵਾਂਗੇ ਇਹਦੇ ਵਿੱਚ, ਇੱਕ ਛੋਟਾ ਚਮਚ ਸਾਬਤ ਧਨੀਆ, ਧਨੀਆ ਆਪਾਂ ਕੁੱਟ ਕੇ ਲਿਆ, ਦੋ ਸੁੱਕੀਆਂ ਲਾਲ ਮਿਰਚਾਂ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਤੇ ਹਰੀ ਮਿਰਚ ਪਾ ਦਾਂਗੇ। ਇੱਕ ਡੇਢ ਮਿੰਟ ਤੱਕ ਭੁੰਨਾਂਗੇ ਆਪਾਂ ਇਹਨੂੰ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦਾਂਗੇ। ਹੁਣ ਆਪਾਂ ਉੱਪਰੋਂ ਢੱਕ ਦਿੰਦੇ ਹਾਂ ਤੇ ਆਲੂਆਂ ਨੂੰ ਪੰਜ ਸੱਤ ਮਿੰਟ ਦੇ ਲਈ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ।
ਲਓ ਜੀ, ਪੰਜ ਛੇ ਮਿੰਟ ਹੋ ਗਏ ਆਲੂਆਂ ਨੂੰ ਮੀਡੀਅਮ ਫਲੇਮ ਤੇ ਢੱਕ ਕੇ ਪਕਾਉਂਦੇ ਹੋਏ। ਇੱਕ ਦੋ ਵਾਰ ਆਪਾਂ ਇਹਨੂੰ ਵਿੱਚ ਦੀ ਹਿਲਾ ਵੀ ਦਿੱਤਾ ਸੀ। ਤੇ ਹੁਣ ਇਹਦੇ ਵਿੱਚ ਆਪਾਂ ਬੈਂਗਣ ਪਾ ਦਾਂਗੇ। ਨਾਲ ਹੀ ਆਪਾਂ ਪਿਆਜ਼ ਵੀ ਪਾ ਦਾਂਗੇ। ਗੈਸ ਦਾ ਫਲੇਮ ਇੱਥੇ ਆਪਾਂ ਫੁੱਲ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਇੱਕ ਚਮਚ ਭਰ ਕੇ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ, ਇੱਕ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਨਮਕ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। ਇੱਕ ਚਮਚ ਹਲਦੀ, ਡੇਢ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਆਮਚੂਰ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਪਾਉਣ ਦੇ ਨਾਲ ਸਬਜ਼ੀ ਦਾ ਜਿਹੜਾ ਸਵਾਦ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ। ਮਿਲਾ ਲਾਂਗੇ ਇਹਨੂੰ ਚੰਗੀ ਤਰ੍ਹਾਂ। ਗੈਸ ਦਾ ਫਲੇਮ ਫੁੱਲ ਕਰਕੇ ਹੁਣ ਆਪਾਂ ਸਾਰੇ ਮਸਾਲੇ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਮਸਾਲੇ ਆਪਣੇ ਮਿਕਸ ਹੋ ਗਏ। ਤੇ ਹੁਣ ਆਪਾਂ ਗੈਸ ਦਾ ਫਲੇਮ ਮੀਡੀਅਮ ਕਰ ਲੈਂਦੇ ਹਾਂ ਤੇ ਸਬਜ਼ੀ ਨੂੰ ਉੱਪਰੋਂ ਢੱਕ ਕੇ ਪੱਕਣ ਦੇਵਾਂਗੇ। ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਲਓ ਜੀ, ਅੱਧਾ ਘੰਟਾ ਹੋ ਗਿਆ ਤਕਰੀਬਨ ਸਬਜ਼ੀ ਨੂੰ ਪੱਕਦੇ ਹੋਏ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹੇ ਹਾਂ। ਤੇ ਹੁਣ ਇੱਕ ਵਾਰੀ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ।
ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਆਲੂ ਬੈਂਗਣ ਦੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਬਜ਼ੀ ਦੇ ਵਿੱਚ ਪਾਣੀ ਆਪਾਂ ਬਿਲਕੁਲ ਵੀ ਨਹੀਂ ਪਾਇਆ, ਸਿਰਫ ਭਾਫ ਦੇ ਨਾਲ ਹੀ ਆਪਾਂ ਸਬਜ਼ੀ ਨੂੰ ਪੱਕਣ ਦਿੱਤਾ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਆਲੂ ਬੈਂਗਣ ਦੀ ਟੇਸਟੀ ਮਸਾਲੇਦਾਰ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।